ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਪੁਰਾਣਾ Rajpura ਖੇੜੇ ਵੱਲੋਂ ਆਂਦੀ ਹੋਈ ਕੰਨਿਆ ਸਕੂਲ ਨੂੰ ਜਾਂਦੀ ਹੋਈ ਰਸਤਾ ਆ ਦੇਖੋ ਤੁਸੀਂ। ਆ ਪੁਰਾਣੇ ਰਾਜਪੁਰੇ ਤੋਂ ਜਾਣ ਵਾਲਾ ਰਸਤਾ ਆ, ਮੰਦਿਰ ਵਾਲਿਆਂ ਨੇ ਕਰਿਆ ਹੋਇਆ ਪ੍ਰਬੰਧ। ਇੱਕ ਪਾਸੇ ਪਿਆ ਹੋਇਆ ਜੀ ਗੰਦ, ਦੂਜੇ ਪਾਸੇ ਮੰਦਿਰ ਦੇ ਆਹ ਕੰਨਿਆ ਸਕੂਲ ਦੀ ਸੜਕ ਹੈ। ਉਹ ਦੇਖੋ ਕੰਧ ਤੁਸੀਂ, ਕਿੰਨੀ ਸੋਹਣੀ, ਕਿੰਨਾ ਸਾਫ ਸੁਥਰਾ ਮਾਹੌਲ, ਤੇ ਦੂਜੇ ਪਾਸੇ ਦੇਖੋ ਪਾਇਆ ਹੋਇਆ ਲੋਕਾਂ ਦਾ ਗੰਦ। ਇਹ ਪਤਾ ਨਹੀਂ ਕਿਹਨੂੰ ਹੈ ਪਸੰਦ, ਕਿਹਨੂੰ ਨਹੀਂ ਪਸੰਦ। ਜਿਹੜਾ ਇਹਨੂੰ ਪਸੰਦ ਹੈ ਉਹ ਪਸੰਦ ਰੱਖਣ। ਬਾਕੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਦੇਖੋ ਇਹਨੂੰ ਥੋੜਾ ਬਹੁਤਾ ਸਾਹਮਣਾ, ਸਕੂਲ ਦੇ ਸਾਹਮਣੇ ਵਾਲਾ ਪਾਸਾ ਵੀ ਠੀਕ ਕੀਤਾ ਜਾਵੇ। ਆਹ ਦੇਖੋ, ਆਹ ਗੰਦ ਦਾ ਦੇਖੋ ਕੀ ਕਰਿਆ ਹੋਇਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਸਕੂਲ, ਆਹ ਦੇਖੋ, ਦੂਜੇ ਪਾਸੇ ਦੇਖੋ ਤੁਸੀਂ, ਦੂਜਾ ਪਾਸਾ ਵੀ ਦੇਖੋ ਤੇ ਇਹ ਪਾਸਾ ਵੀ ਦੇਖੋ। ਆ ਜਾਓ, ਅੱਗੇ ਆਓ, ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਜੀ। ਸਕੂਲ ਦਾ ਆਉਣ ਵਾਲਾ ਗੇਟ ਹੈ ਜੀ ਸਾਹਮਣੇ, ਸਕੂਲ ਨੂੰ ਜਗ੍ਹਾ ਵੀ ਦਿੱਤੀ ਹੋਈ ਹੈ, ਗਰਾਊਂਡ ਹੈ, ਪਤਾ ਨਹੀਂ ਕੀ ਹੈ ਜੀ ਸਕੂਲ ਦਾ ਉਹ। ਆਜੋ ਆਜੋ, ਚੱਲਦੇ ਹਾਂ ਜੀ ਆਪਾਂ ਅੱਗੇ। ਆ ਚੱਲਦੇ ਜਾਓ। ਆ ਦੇਖੋ, ਇੱਧਰ ਲੋਕ ਗੰਦ ਸੁੱਟਣ ਤੋਂ ਹਟਦੇ ਨਹੀਂ ਜੀ। ਦੇਖੋ, ਆਓ, ਜਾਣ ਵਾਲਾ ਰਸਤਾ, ਕਾਲਕਾ ਰੋਡ ਨੂੰ ਸਕੂਲ ਵੱਲ ਜਾਣ ਵਾਲਾ ਰਸਤਾ। ਆਓ ਜੀ ਆਓ। ਆ ਦੇਖੋ, ਆ ਦੇਖੋ ਇੱਧਰ ਕੀ ਕੀਤਾ ਹੋਇਆ ਇਹਨਾਂ ਨੇ। ਆ ਆ ਜਾਓ ਜੀ, ਆ ਗਿਆ ਸਕੂਲ ਦਾ ਗੇਟ, ਆ ਗਿਆ ਜੀ ਗੇਟ ਸਕੂਲ ਦਾ। ਆਹ ਦੇਖੋ ਕਿੰਨਾ ਸੁੰਦਰ ਗੇਟ ਬਣਾਇਆ ਹੋਇਆ। ਆ ਦੂਜੇ ਪਾਸੇ ਦੇਖ ਲਓ, ਦੂਜਾ ਗੇਟ ਸਕੂਲ ਦਾ। ਆਹ ਦੇਖੋ ਜੀ, ਸਰਕਾਰੀ ਕੰਨਿਆ ਹਾਈ ਸਕੂਲ ਗੇਟ। ਆ ਦੇਖੋ ਕੀ ਹੈ। ਆ ਸਾਰੇ ਲੋਕਾਂ ਨੂੰ ਵੀ ਧਿਆਨ ਰੱਖਣ ਯੋਗ ਗੱਲ ਹੈ ਕਿ ਇੱਥੇ ਗੰਦ ਨਾ ਪਾਇਆ ਜਾਵੇ। ਆ ਦੇਖੋ।